ਅੱਜ ਸਾਡੀ ਵਿਜੀਲੈਂਸ ਬਿਊਰੋ ਨੂੰ ਪੰਜਾਬ ਦੀ ਬਿਜਨਸ ਬਿਊਰੋ ਨੂੰ ਇੱਕ ਵੱਡੀ ਇਨਫੋਰਮੇਸ਼ਨ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪ੍ਰਾਪਤ ਹੋਈ ਕਿ ਕੁਝ ਸਾਈਬਰ ਕ੍ਰਾਈਮ ਦੇ ਅਧਿਕਾਰੀ ਸਾਈਬਰ ਸੈੱਲ ਦੇ ਅਧਿਕਾਰੀ ਜਿਹਨਾਂ ਨੇ ਸਾਈਬਰ ਕ੍ਰਾਈਮ ਫਾਂਡਾ ਹੁੰਦਾਗਾ ਉਹ ਕਿਸ ਤਰ੍ਹਾਂ ਭੋਲੇ ਪਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਬਲੈਕਮੇਲ ਕਰਕੇ ਪੈਸੇ ਲੁੱਟਣ ਤੇ ਲੱਗੇ ਹੋਏ ਰਹੇਗੇ ਫਾਜ਼ਲਕਾ ਜ਼ਿਲ੍ਹੇ ਦਾ ਫਾਜ਼ਲਕਾ ਜ਼ਿਲ੍ਹੇ ਦਾ ਐਸਐਚਓ ਜਿਹੜਾ ਕਿ ਸਾਈਬਰ ਕ੍ਰਾਈਮ ਦਾ ਸਾਈਬਰ ਕ੍ਰਾਈਮ ਸੈੱਲ ਦਾ ਐਸਐਚਓ ਸੀ ਉਹ ਨੂੰ ਚਾਰ ਉਹਦੇ ਸਾਥੀਆਂ ਦੇ ਨਾਲ ਜਿਹਦੇ ਵਿੱਚ ਰੀਡਰ ਉਹਦੇ ਦੋ ਹੋਰ ਅਧਿਕਾਰੀ ਦੋ ਹੋਰ ਪੁਲਿਸ ਜਿਹੜੇ ਉਹਨਾਂ ਦੇ ਛੋਟੇ ਪੁਲਿਸ ਅਫਸਰ ਸੀ ਉਹਨਾਂ ਨੂੰ ਫੜਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਆ 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਪ੍ਰਾਪਤ ਕੀਤੀ ਔਰ ਉਸ ਦੇ ਵਿੱਚ ਅੱਜ ਦੀ ਗ੍ਰਿਫਤਾਰੀ ਹੋਈ ਆ ਕਿਉਂਕਿ 17 ਸਾਲ ਦਾ ਬੱਚਾ ਉਸ ਪਰਿਵਾਰ ਦਾ ਕੰਪਲੇਨੈਂਟ ਪਰਿਵਾਰ ਦਾ 17 ਸਾਲ ਦਾ ਬੱਚਾ ਸੀ ਜਿਹੜਾ ਜੋ ਸਾਈਬਰ ਦੇ ਉੱਤੇ ਕ੍ਰਾਈਮ ਹੁੰਦਾਗਾ ਪੋਰਨ ਵੀਡੀਓਜ਼ ਵਗੈਰਾ ਕਿਤੇ ਗਲਤੀ ਨਾਲ ਉਸ ਬੱਚੇ ਤੋਂ ਉਹ ਜਿਹੜਾ ਬਟਨ ਸੀ ਜਾਂ ਮੋਬਾਈਲ ਦੇ ਅੰਦਰ ਛੇੜਛਾੜ ਕਰਦੇ ਹੋਏ ਬੱਚੇ ਤੋਂ ਉਹ ਹੋ ਗਿਆ ਉਹਦੀ ਰਿਪੋਰਟ ਜਿਹੜੀ ਆ ਟਿਪਲਾਈਨ ਦੇ ਉੱਤੇ ਪਹੁੰਚੀ ਉਹ ਤੋਂ ਰਿਪੋਰਟ ਜਿਹੜੀ ਐਸਐਚਓ ਕੋਲੇ ਪਹੁੰਚੀ ਕਿਉਂਕਿ ਨੌਨ ਸੀਰੀਅਸ ਕੇਸ ਸੀਗਾ ਇੱਕ ਤਾਂ ਸੀਰੀਅਸ ਕੇਸ ਹੁੰਦੇ ਨੇ ਕਿ ਕਿ ਬਾਰ ਬਾਰ ਪੋਰਨ ਵੀਡੀਓਜ਼ ਨੂੰ ਬੱਚਿਆਂ ਦੇ ਵੀਡੀਓਜ਼ ਨੂੰ ਫਾਰਵਰਡ ਕਰਨਾ ਸੋਸਾਇਟੀ ਚ ਫੈਲਾਉਣਾ ਯਾ ਅਬਜੈਕਨੇਬਲ ਤਰੀਕੇ ਦੇ ਨਾਲ ਸੋਸਾਇਟੀ ਸਪਰੈਡ ਕਰਨਾ ਪਰ ਲੇਕਿਨ ਇਹ ਕੇਸ ਉਸ ਤਰ੍ਹਾਂ ਦਾ ਨਹੀਂ ਸੀਗਾ ਪਰ ਲੇਕਿਨ ਉਸ ਦੀ ਆਰ ਵਿੱਚ ਉਸ ਬੱਚੇ ਨੂੰ ਡਰਾ ਕੇ ਉਹਦੇ ਮਾਤਾ ਪਿਤਾ ਨੂੰ ਡਰਾ ਕੇ ਬਦਨਾਮੀ ਹੋਣ ਦੇ ਡਰ ਤੋਂ ਕਿ ਸਾਡੇ ਬੱਚੇ ਦੀ ਬਦਨਾਮੀ ਨਾ ਹੋਵੇ ਕਿਉਂਕਿ ਬਾਲਗ ਨਹੀਂ ਸੀ ਬੱਚਾ ਨਵਾਲਗ ਸੀਗਾ ਅੰਡਰਏਜ ਬੱਚਾ ਸੀਗਾ ਉਹਦੀ ਬਦਨਾਮੀ ਤੋਂ ਡਰਦੇ ਉਹਦੇ ਮਾਤਾ ਪਿਤਾ ਨੇ ਉਹਨੂੰ ਬਚਾਉਣ ਦੇ ਲਈ ਆਪਣੀ ਜਿੱਦ-ਜਹਿਰ ਜਾਰੀ ਰੱਖੀ ਤਾਂ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਸੰਪਰਕ ਕੀਤਾ ਉਸ ਫਾਜ਼ਲ ਕਾ ਕੇਸ ਦੀ ਜ਼ਿੰਮੇਵਾਰੀ ਜਿਹੜੀ ਆ ਮਾਨਯੋਗ ਮੁੱਖਪ트ਰੀ ਸਾਹਿਬ ਦੇ ਬਿਜ਼ਨਸ ਬਿਊਰੋ ਦੀ ਲਈ ਅੱਜ ਉਹਦੇ ਵਿੱਚ ਕਨਸਟੇਬਲ ਰੀਡਰ ਗਨਮੈਨ ਤੇ ਐਸਐਚਓ ਜਿਹੜਾ ਮੁੰਸੀ ਮੁੰਸੀ ਤੇ ਐਸਐਸਓ ਜਿਹੜਾ ਉਹ 1 ਲੱਖ ਰੁਪਇਆ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਹੋਏ ਨੇ ਮੇਰਾ ਕਹਿਣ ਦਾ ਭਾਵ ਕਿ ਭ੍ਰਿਸ਼ਟਾਚਾਰ ਕਿਸੇ ਵੀ ਲੈਵਲ ਦਾ ਹੋਵੇ ਚਾਹ ਮੰਤਰੀ ਕਰਦਾ ਹੋਵੇ ਚਾਹ ਨੇਲ ਕਰਦਾ ਹੋਵੇ ਚਾਹ ਹੀ ਕਿਸ ਅਧਿਕਾਰੀ ਕਰਦਾ ਹੋਵੇ ਚਾਹ ਆਈਐਸ ਅਧਿਕਾਰੀ ਕਰਦਾ ਹੋਵੇ ਚਾਹ ਪੀਛੇ ਅਧਿਕਾਰੀ ਕਰਦਾ ਹੋਵੇ ਜਾਂ ਕੋਈ ਹੋਰ ਵਿਅਕਤੀ ਕਰਦਾ ਹੋਵੇ ਜੀਦਾ ਵੀ ਮਾਮਲਾ ਸਰਕਾਰ ਦੇ ਧਿਆਨ ਚਾਉਂਦਾਗਾ ਤਾਂ ਸਰਕਾਰ ਜਿਹੜੀ ਆ ਉਹਨੂੰ ਬਖਸ਼ੂਗੀ ਨਹੀਂ ਬੜਾ ਸਪਸ਼ਟ ਸੰਕੇਤਾਂ ਬੜੀਆਂ ਸਪਸ਼ਟ ਹਦਾਇਤਾਂ ਨੇ 기ਆਂ ਕਿ ਜਿਹੜਾ ਵੀ ਮੁਲਾਜ਼ਮ ਕਿਸੇ ਵੀ ਡਿਪਾਰਟਮੈਂਟ ਦਾ ਕਿਸੇ ਵੀ ਪ੍ਰਕਾਰ ਦੀ ਕਰਾਪਸ਼ਨ ਕਰੂਗਾ ਤਾਂ ਉਹਨੂੰ ਨੌਕਰੀ ਤੋਂ ਬਿਨਾਂ ਤੋਣੇ ਪਹਿਣਗੇ ਉਹਦੇ ਖਿਲਾਫ ਮੁਕੱਦਮਾ ਵੀ ਦਰਜ ਹੋਊਗਾ ਉਹਨੂੰ ਜੇਲ੍ਹ 'ਚ ਵੀ ਜਾਣਾ ਪਊਗਾ ਉਹਨੂੰ ਸਰਕਾਰ ਜਿਹੜੀ ਆ ਸਦਾ ਵੀ ਕਰਵਾ ਕੇ ਹਟੂਗੀ ਸਾਡੀ ਪ੍ਰਸ਼ਾਸਨ ਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਆ ਦੇਖੋ ਨਹੀਂ ਇਸ ਤਰ੍ਹਾਂ ਦੇ ਮੈਨੂੰ ਲੱਗਦਾ ਘਟਦਾਮਾ ਘਟ ਸਾਹਮਣੇ ਆਉਂਦੀਆਂ ਰਹਿਗੀਆਂ ਪਰ ਮੈਂ ਉਸ ਪਾਰਟੀ ਦੀ ਜਿਹੜੀ ਕੰਪਲੇਨਟ ਪਾਰਟੀ ਆ ਉਹਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਕਿ ਉਹਨਾਂ ਨੇ ਪਹਿਲਾਂ ਬੈਸਕੇ ਦੋ ਵਾਰ ਮਾਮਲਾ ਫਾਦਰ ਕਾ ਪੁੱਸ ਦੇ ਵੀ ਧਿਆਨ ਚ ਆਇਆ ਉਹਨਾਂ ਨੇ ਡਿਲੇ ਕੀਤੀ ਪਰ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮਾਮਲਾ ਧਿਆਨ ਚ ਆਇਆ ਤਾਂ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਕਾਰਵਾਈ ਕਰ ਦਿਆ ਹੋਇਆ ਕਾਰਵਾਈ ਵੱਡੀ ਕਾਰਵਾਈ ਕੀਤੀ ਆ ਅੱਜ ਇੱਕ ਐਸਐਚਓ ਚਾਰ ਉਹਦੇ ਹੋਰ ਸਾਥੀ ਜਿਹੜੇ ਨੇਗੇ ਉਹ ਜੇਲ੍ਹ ਦੀਆਂ ਸਲਾਖਾਂ 'ਚ ਗਏ ਨੇ ਅਰਸਟਿਗੇਸ਼ਨ ਥੋੜਾ ਸਮਾਂ ਪਹਿਲਾਂ ਸਟਾਰਟ ਹੋਈ ਹੈਗੀ ਸੋ ਬਿਲਕੁਲ ਕਰਪਸ਼ਨ ਭ੍ਰਸ਼ਟਾਚਾਰੀ ਰਿਸ਼ਵਤਖੋਰੀ ਜਿਹੜੀ ਆ ਉਹ ਪੰਜਾਬ ਤੋਂ ਖਤਮ ਕਰਾਂਗੇ ਔਰ ਪੰਜਾਬ ਨੂੰ ਇਮਾਨਦਾਰ ਸੂਬਾ ਬਣਾਵਾਂਗੇ